دے بہت ہی اک فیمس کلاکار جناب صابر کوٹی، اوہناں دی یاد نوں سمرپت ایہہ گانا آ تے ساریاں نے سننا تے بہت سارا پیار دینا۔ ساڈے اوہ بہت ہی کلوز فرینڈ رہے نیں تے بہت دیر دے بعد اج اسیں اوہناں دی یاد نوں اک جیہڑا اوہناں دا بہت ہی گایا سریلا گانا جیہنوں کہہ سکدے گایا تے اوہ گاؤن لگے آں۔ ਆਪੇ ਮੰਗੀਆਂ ਤੂੰ ਸਾਡੇ ਕੋਲੋਂ ਸੱਜਣਾ، ਆਪੇ ਮੋੜ ਗਈਆਂ ਸਾਡੀਆਂ ਨਿਸ਼ਾਨੀਆਂ۔ ਲਓ, ਆਪ ਸਭ ਦੀ ਖਿਦਮਤ ਦੇ ਵਿੱਚ ਪੇਸ਼ ਹੈ। ਹਾਂਜੀ। ਜੇ ਜਾਣਾ ਤੂੰ ਇੰਜ ਟੁਰ ਜਾਣਾ, ਮੰਜਾ ਬੂਹੇ ਅੱਗੇ ਮੈਂ ਡਾਹੁੰਦੀ। ਇੱਕ ਰਾਤ ਦੀ ਗਲ ਕੀ ਵੇ ਸੱਜਣਾ, ਵੇ ਮੈਂ ਸਾਰੀ ਰਾਤ ਨਾ ਸੌਂਦੀ, ਵੇ ਮੈਂ ਸਾਰੀ ਰਾਤ ਨਾ ਸੌਂਦੀ। ਆਪੇ ਮੰਗੀਆਂ ਤੂੰ ਸਾਡੇ ਕੋਲੋਂ ਸੱਜਣਾ, ਆਪੇ ਮੋੜ ਗਈਆਂ ਸਾਡੀਆਂ ਨਿਸ਼ਾਨੀਆਂ। ਆਪੇ ਮੰਗੀਆਂ ਤੂੰ ਸਾਡੇ ਕੋਲੋਂ ਸੱਜਣਾ, ਆਪੇ ਮੋੜ ਗਈਆਂ ਸਾਡੀਆਂ ਨਿਸ਼ਾਨੀਆਂ। ਜਿਵੇਂ ਰਾਜੀ ਏ ਤੂੰ ਓਵੇਂ ਤੈਨੂੰ ਰੱਖਣਾ, ਸਾਨੂੰ ਤੇਰੀਆਂ ਕਬੂਲ ਮਨ ਮਾਨੀਆਂ। ਓ ਜਿਵੇਂ ਰਾਜੀ ਏ ਤੂੰ ਅਸੀਂ ਤੈਨੂੰ ਰੱਖਣਾ, ਸਾਨੂੰ ਤੇਰੀਆਂ ਕਬੂਲ ਮਨ ਮਾਨੀਆਂ। ਆਪੇ ਮੰਗੀਆਂ ਤੂੰ ਸਾਡੇ ਕੋਲੋਂ ਸੱਜਣਾ, ਆਪੇ ਮੋੜ ਗਈਆਂ ਸਾਡੀਆਂ ਨਿਸ਼ਾਨੀਆਂ। ਸਾਹ ਰੋਕਿਆਂ ਵੀ ਰਹੇ ਦਿਲ ਵੱਜਦਾ, ਫੁੱਲ ਟਾਹਣੀ ਨਾਲੋਂ ਟੁੱਟ ਕੇ ਵੀ ਮਹਿਕਦੇ। ਤੂੰ ਕੀ ਜਾਣਦਾ ਪਰਿੰਦਿਆਂ ਦੀ ਮੌਜ ਨੂੰ, ਇਹ ਤਾਂ ਸਿਵਿਆਂ ਦੇ ਰੁੱਖ ਤੇ ਵੀ ਟਹਿਕਦੇ, ਇਹ ਤਾਂ ਸਿਵਿਆਂ ਦੇ ਰੁੱਖ ਤੇ ਵੀ ਟਹਿਕਦੇ। ਗਿਲਾ ਕੋਈ ਨਾ ਉਲਾਂਭਾ ਤੈਨੂੰ ਸੱਜਣਾ, ਦੇਣਾ ਕੋਈ ਨਾ ਉਲਾਂਭਾ ਤੈਨੂੰ ਸੱਜਣਾ, ਜੋ ਵੀ ਹੋ ਗਿਆ ਗਿਲਾ ਏ ਮਿਹਰਬਾਨੀ। ਦੇਣਾ ਕੋਈ ਨਾ ਉਲਾਂਭਾ ਤੈਨੂੰ ਸੱਜਣਾ, ਜੋ ਵੀ ਹੋ ਗਿਆ ਗਿਲਾ ਏ ਮਿਹਰਬਾਨੀਆਂ। ਆਪੇ ਮੰਗੀਆਂ ਤੂੰ ਸਾਡੇ ਕੋਲੋਂ ਸੱਜਣਾ, ਆਪੇ ਮੋੜ ਗਿਓਂ ਸਾਡੀਆਂ ਨਿਸ਼ਾਨੀਆਂ। ਜਿਹਨੇ ਮੰਨਿਆ ਸੀ ਤੈਨੂੰ ਰੱਬ ਆਪਣਾ, ਜਿਹਨੇ ਜਾਣਿਆ ਸੀ ਤੈਨੂੰ ਜਾਨ ਵਾਂਗਰਾਂ, ਟੁਰ ਚੱਲਿਆ ਗਰੀਬਾਂ ਨੂੰ ਤੂੰ ਰੋਲ ਕੇ, ਕਿਸੇ ਮੇਲੇ 'ਚ ਗਵਾਚੀ ਪਾਨ ਵਾਂਗਰਾਂ, ਕਿਸੇ ਮੇਲੇ 'ਚ ਗਵਾਚੀ ਪਾਨ ਵਾਂਗਰਾਂ। ਜਿਹੜੇ ਕਰਦੇ ਪਿਆਰ ਇੱਥੇ ਸੋਹਣਿਆ, ਜਿਹੜੇ ਕਰਦੇ ਮੁਹੱਬਤਾਂ ਨੇ ਸੋਹਣਿਆ, ਉਹ ਨਹੀਂ ਤੱਕਦੇ ਕਦੀ ਵੀ ਲਾਭ ਹਾਨੀਆਂ। ਜਿਹੜੇ ਕਰਦੇ ਮੁਹੱਬਤਾਂ ਨੇ ਸੋਹਣਿਆ, ਉਹ ਨਹੀਂ ਤੱਕਦੇ ਨੇ ਇੱਥੇ ਲਾਭ ਹਾਨੀਆਂ। ਆਪੇ ਮੰਗੀਆਂ ਤੂੰ ਸਾਡੇ ਕੋਲੋਂ ਸੱਜਣਾ, ਆਪੇ ਮੰਗੀਆਂ ਤੂੰ ਸਾਡੇ ਕੋਲੋਂ ਸੱਜਣਾ, ਆਪੇ ਮੋੜ ਗਿਓਂ ਆਪਣੀਆਂ ਨਿਸ਼ਾਨੀਆਂ। ਆਪੇ ਮੰਗੀਆਂ ਤੂੰ ਸਾਡੇ ਕੋਲੋਂ ਸੱਜਣਾ, ਆਪੇ ਮੋੜ ਗਿਓਂ ਸਾਡੀਆਂ ਨਿਸ਼ਾਨੀਆਂ, ਆਪੇ ਮੋੜ ਗਿਓਂ ਸਾਡੀਆਂ ਨਿਸ਼ਾਨੀਆਂ। ਇਹ ਸੀ ਜਨਾਬ ਸਾਬੀ ਕੋਟੀ ਦੀ ਯਾਦ ਨੂੰ ਸਮਰਪਿਤ ਤੇ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣਾ। ਤੇ ਮੈਂ ਤੁਹਾਡਾ ਆਪਣਾ ਪ੍ਰੋਫੈਸਰ Kailash Atwal, ਤੇ ਅੱਗੇ ਬਹੁਤ ਸਾਰਾ ਪਿਆਰ ਦਿੱਤਾ, ਹੁਣ ਵੀ ਦੇਣਾ। ਬਹੁਤ thank you ਜੀ, ਬਹੁਤ।